ਜੀ। ਇਹ ਤੁਹਾਨੂੰ ਲਾਈਫ ਟਾਈਮ ਤੱਕ ਤੁਹਾਨੂੰ ਪੈਸਾ ਮਿਲੇਗਾ, ਲਾਈਫ ਟਾਈਮ ਤੱਕ। ਸੱਤਰ ਹਜ਼ਾਰ ਰੁਪਇਆ, ਪਚੱਤਰ ਹਜ਼ਾਰ ਰੁਪਇਆ ਤੁਸੀਂ ਮਹੀਨੇ ਦਾ ਬੜੇ ਆਰਾਮ ਨਾਲ ਕਮਾ ਲਿਆ। ਚਾਰ ਤੋਂ ਲੈ ਕੇ ਪੰਜ ਲੱਖ ਰੁਪਇਆ ਸਿਰਫ ਕਮਾ ਰਹੇ ਨੇ ਉਹ YouTube ਤੋਂ, ਹੋਰ ਕੋਈ ਵੀ ਉਹਦੇ ਵਿੱਚ ਤੁਹਾਡਾ ਫੇਸ ਵਗੈਰਾ ਨਹੀਂ ਆਏਗਾ। ਸੋ ਇਸ ਕਰਕੇ ਇਹ ਚੈਨਲ ਤੁਹਾਡੇ ਲਈ ਬਹੁਤ ਵਧੀਆ ਵਾ। ਇਹ ਚੈਨਲ ਤੋਂ ਨਾ ਤੁਸੀਂ ਚਾਰ ਪੰਜ ਤਰੀਕੇ ਨਾਲ ਪੈਸੇ ਤੁਸੀਂ ਕਮਾਣੇ ਸ਼ੁਰੂ ਕਰ ਦੋਗੇ ਜੀ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਤੁਸੀਂ ਨਾ ਖਿਡੌਣੇ ਦੇਖ ਕੇ ਵੀ ਤੁਸੀਂ ਪੈਸੇ ਕਮਾ ਸਕਦੇ ਹੋ ਜੀ। ਹਾਂਜੀ, ਇਹ ਬਿਲਕੁਲ ਸੱਚ ਗੱਲ ਆ ਕਿ ਤੁਸੀਂ ਨਾ ਖਿਡੌਣੇ ਦੇਖ ਕੇ ਤੁਸੀਂ ਬਹੁਤ ਵਧੀਆ ਤੁਸੀਂ ਮਹੀਨੇ ਦੇ ਨਾ YouTube, Facebook, Instagram ਤੋਂ ਤੁਸੀਂ ਪੈਸੇ ਕਮਾ ਸਕਦੇ ਹੋ। ਤੁਸੀਂ ਉਹ ਕੰਮ ਆ ਜਿਹੜਾ ਖਿਡੌਣੇ ਕਿਵੇਂ ਵੇਖਣੇ ਆ, ਕਿ ਉਹਦੇ ਪੈਸੇ ਤੁਹਾਨੂੰ ਕਿਵੇਂ ਮਿਲਣਗੇ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਵਾਂਗਾ ਜੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੇ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਹੈ ਕਿ ਪਲੀਜ਼ ਨਾ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਜੇ ਵੀਡੀਓ ਤੁਹਾਨੂੰ ਸਮਝ ਨਹੀਂ ਵੀ ਆਏਗੀ ਨਾ, ਤਾਂ ਪਿੱਛੇ ਕਰ ਕਰਕੇ ਦੇਖ ਲਿਓ, ਕਿਉਂਕਿ ਇੱਕ ਵਾਰ ਵੀਡੀਓ ਦੇਖਣ ਦੇ ਵਿੱਚ ਨਾ ਕਈ ਵਾਰੀ ਸਮਝ ਨਹੀਂ ਆਉਂਦੀ ਹੈਗੀ। ਸੋ ਪਲੀਜ਼ ਇੱਕ ਵਾਰ ਵੀਡੀਓ ਨੂੰ ਚੰਗੀ ਤਰ੍ਹਾਂ ਧਿਆਨ ਨਾਲ ਦੇਖ ਲਿਓ ਤੇ ਜੋ ਵੀ ਮੈਂ ਤੁਹਾਨੂੰ ਗੱਲ ਕਵਾਂਗਾ ਉਹ ਕੱਲੀ ਕੱਲੀ ਤੁਸੀਂ ਧਿਆਨ ਨਾਲ ਸੁਣ ਲਿਓ, ਕਿਉਂਕਿ ਇਹ ਜਿਹੜੀ ਵੀਡੀਓ ਦੇ ਅੱਗੇ ਵਿੱਚ ਮੈਂ ਜੋ ਵੀ ਜਾਣਕਾਰੀ ਤੁਹਾਨੂੰ ਦਊਂਗਾ ਇਹ ਤੁਹਾਡੇ ਬਹੁਤ ਹੀ ਜ਼ਿਆਦਾ ਕੰਮ ਆਉਣ ਵਾਲੀ ਹੋਵੇਗੀ ਜੀ। ਤੇ ਇੱਕ ਮੇਰੀ ਹੋਰ ਛੋਟੀ ਜਿਹੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਪਲੀਜ਼ ਅਗਰ ਤੁਸੀਂ ਮੇਰੇ ਅਜੇ ਤੱਕ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈਗਾ ਜੀ, ਤਾਂ ਪਲੀਜ਼ ਤੁਸੀਂ ਮੇਰੇ YouTube channel ਨੂੰ ਸਬਸਕ੍ਰਾਈਬ ਕਰ ਲਓ ਜੀ ਤੇ ਮੈਨੂੰ ਤੁਸੀਂ Instagram ਤੇ ਜਾ ਕੇ ਫੋਲੋ ਵੀ ਜ਼ਰੂਰ ਕਰੋ ਜੀ। ਸੋ ਦੋਸਤੋ, ਆਓ ਜੀ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ। ਦੇਖੋ ਜੀ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਤੁਸੀਂ ਖਿਡੌਣੇ ਕਿਵੇਂ ਵੇਖਣੇ ਆ। ਦੇਖੋ, ਤੁਸੀਂ ਨਾ ਬਹੁਤ ਸਾਰੇ YouTube ਤੇ ਇਹੋ ਜਿਹੇ ਚੈਨਲ ਹੈਗੇ ਨੇ ਜਿਹੜੇ ਮਤਲਬ ਵੀ ਨਾ ਟੋਇਸ ਹੁੰਦੇ ਨੇ, ਜਿਹੜੇ ਬੱਚਿਆਂ ਦੇ ਛੋਟੇ ਛੋਟੇ ਖਿਡੌਣੇ ਹੁੰਦੇ ਨੇ, ਜਾਂ ਫਿਰ ਜਿਵੇਂ ਨਾ ਤੁਸੀਂ ਦੇਖਣੀ ਆ ਅੱਜ ਕੱਲ੍ਹ ਦੀ ਪਲਾਸਟਿਕ ਦੀਆਂ ਥਾਰ ਗੱਡੀਆਂ ਆ ਰਹੀਆਂ ਨੇ, ਕੋਈ ਸਫਾਰੀ ਗੱਡੀ ਆ ਰਹੀ ਹੈ ਜਾਂ ਟਰੈਕਟਰ ਆ ਰਿਹਾ ਵਾ ਹਨਾ, ਉਹਨਾਂ ਦੇ ਨਾ ਉਹ ਰਿਵਿਊ ਕਰਦੇ ਆ। ਤੁਹਾਨੂੰ ਮੈਂ ਸਕਰੀਨ ਤੇ ਦਿਖਾ ਵੀ ਦਿੰਦਾ ਵਾ। ਉਹ ਇਹੋ ਜਿਹੇ ਚਾਰ ਪੰਜ YouTube channel ਹੈਗੇ ਨੇ ਜਿਨ੍ਹਾਂ ਦੇ ਨਾ ਚਾਰ ਮਿਲੀਅਨ ਤੋਂ ਲੈ ਕੇ ਪੰਜ ਮਿਲੀਅਨ ਸਬਸਕ੍ਰਾਈਬਰ ਨੇ ਉਹਨਾਂ ਦੇ, ਤੇ ਜਦੋਂ ਵੀ ਉਹ ਇੱਕ ਵੀਡੀਓ ਅਪਲੋਡ ਕਰਦੇ ਨੇ, ਵੀਡੀਓ ਅਪਲੋਡ ਕਰਨ ਸਾਰ ਹੀ ਉਹਨਾਂ ਦੇ ਇੱਕ ਮਿਲੀਅਨ ਇੱਕ ਮਿਲੀਅਨ ਉਹਨਾਂ ਦੇ ਵਿਊ ਆ ਜਾਂਦੇ ਨੇ। ਯਾਨੀ ਕਿ ਜੇ ਮੰਨ ਕੇ ਚੱਲੀਏ, ਜੇ ਆਪਾਂ ਉਹਨਾਂ ਦੀ ਮਹੀਨੇ ਦੀ ਕਮਾਈ ਦੇਖੀਏ ਤਾਂ ਉਹ ਇੱਕ ਮਹੀਨੇ ਦੇ ਘੱਟੋ ਘੱਟ ਚਾਰ ਤੋਂ ਲੈ ਕੇ ਪੰਜ ਲੱਖ ਰੁਪਈਆ ਸਿਰਫ ਕਮਾ ਰਹੇ ਨੇ ਉਹ YouTube ਤੋਂ, Facebook ਤੋਂ ਤੇ Instagram ਤੋਂ। ਇਹ ਤੁਸੀਂ ਵੀ ਕਮਾ ਸਕਦੇ ਹੋ। ਤਾਂ ਹੀ ਮੈਂ ਤੁਹਾਨੂੰ ਕਹਿੰਦਾ ਵਾਂ ਕਿ ਪਲੀਜ਼ ਇਸ ਵੀਡੀਓ ਨੂੰ ਨਾ ਤੁਸੀਂ ਥੋੜਾ ਜਿਹਾ ਧਿਆਨ ਨਾਲ ਦੇਖ ਲਿਓ ਤੇ ਧਿਆਨ ਨਾਲ ਚੀਜ਼ ਨੂੰ ਸੁਣ ਲਿਓ ਜੀ ਕਿਵੇਂ ਕਰਨਾ ਵਾ। ਤੁਸੀਂ ਨਾ ਬੱਚਿਆਂ ਦੇ ਖਿਡੌਣੇ ਲਿਆਣੇ ਆ ਟੋਇਸ ਦੀ। ਜੇਕਰ ਤੁਹਾਡੇ ਘਰੇ ਬੱਚੇ ਹੈਗੇ ਆ ਫਿਰ ਤਾਂ ਬਹੁਤ ਵਧੀਆ ਵਾ, ਠੀਕ ਹੈ ਜੀ, ਕਿਉਂਕਿ ਜਿਨ੍ਹਾਂ ਦੇ ਘਰੇ ਬੱਚੇ ਹੁੰਦਾ ਹੁੰਦੇ ਆ ਉਹਨਾਂ ਦੇ ਘਰੇ ਆਲਰੇਡੀ ਪਹਿਲਾਂ ਹੀ ਨਾ ਛੋਟੇ ਛੋਟੇ ਟੋਏ ਪਏ ਹੁੰਦੇ ਆ। ਅਗਰ ਤੁਹਾਡੇ ਘਰੇ ਕੋਈ ਵੀ ਛੋਟਾ ਬੱਚਾ ਨਹੀਂ ਹੈਗਾ ਤਾਂ ਤੁਸੀਂ ਨਾ ਥੋੜੇ ਬਹੁਤੇ ਪੈਸੇ ਇਨਵੈਸਟ ਕਰਨੇ। ਪੈਸੇ ਕਿੰਨੇ ਇਨਵੈਸਟ ਕਰਨੇ ਆ ਤੁਸੀਂ? ਹਜ਼ਾਰ ਰੁਪਏ ਤੋਂ ਲੈ ਕੇ ਤੁਸੀਂ ਦੋ ਹਜ਼ਾਰ, ਹਜ਼ਾਰ ਤੋਂ ਲੈ ਕੇ ਤੁਸੀਂ ਦੋ ਹਜ਼ਾਰ ਰੁਪਇਆ ਇਨਵੈਸਟ ਕਰਨਾ ਵਾ ਸਿਰਫ ਬਸ। ਇਹਦੇ ਵਿੱਚ ਤੁਹਾਨੂੰ ਵਧੀਆ ਵਧੀਆ ਖਿਡੌਣੇ ਮਿਲ ਜਾਣਗੇ। ਤੁਸੀਂ ਕੀ ਕਰਨਾ, ਤੁਸੀਂ ਨਾ ਉਹਨਾਂ ਦਾ ਰਿਵਿਊ ਕਰਨਾ ਵਾ। ਤੁਸੀਂ ਸਿਰਫ ਉਹ ਦੱਸਣਾ ਵਾ ਵੀ ਆਹ ਜਿਹੜੀ ਥਾਰ ਗੱਡੀ ਆ ਇਹਦੇ ਵਿੱਚ ਇਦਾਂ ਵਾ ਜਾਂ ਉਹ ਆ, ਇਹ ਕਿਹੜੇ ਕਲਰ ਦੀ ਆ, ਇਹਦੇ ਚਾਰ ਟਾਇਰ ਨੇ, ਜਿਹੜੀ ਥੱਲੇ ਇਹਦੇ ਵਿੱਚ ਕਿਵੇਂ ਕਿਵੇਂ ਲੱਗਾ ਵਾ ਜਾਂ ਕਿਵੇਂ ਆ। ਜੇ ਤੁਸੀਂ ਰਿਮੋਟ ਲਈ ਗੱਡੀ ਲੈ ਕੇ ਆਏ ਤਾਂ ਉਹਦੇ ਵਿੱਚ ਤੁਸੀਂ ਰਿਮੋਟ ਦਾ ਜ਼ਿਕਰ ਕਰ ਦੇਣਾ ਵੀ ਆ ਮੈਂ ਰਿਮੋਟ ਵਾਲੀ ਗੱਡੀ ਲੈ ਕੇ ਆਇਆ ਜੀ, ਇਹ ਰਿਮੋਟ ਨਾਲ ਚੱਲਦੀ ਆ, ਇੱਥੋਂ ਅੱਗੇ ਹੁੰਦੀ ਆ, ਇੱਥੋਂ ਪਿੱਛੇ ਹੁੰਦੀ ਆ, ਇੱਥੋਂ ਰਾਈਟ ਹੋਏਗੀ, ਇੱਥੋਂ ਲੈਫਟ ਹੋਏਗੀ, ਇਹ ਬਹੁਤ ਵਧੀਆ ਗੱਡੀ ਹੈ। ਯਾਨੀ ਕਿ ਤੁਸੀਂ ਆਪਣੇ ਵੱਲੋਂ ਵੀ ਚਾਰ ਗੱਲਾਂ ਜੋੜ ਕੇ ਤੇ ਉਹ ਗੱਡੀ ਬਾਰੇ ਤੁਸੀਂ ਤਾਰੀਫ ਕਰ ਦੇਣੀ ਹੈ। ਇਹਦੇ ਵਿੱਚ ਦੇਖੋ ਪਤਾ ਕੀ ਹੈ ਜੀ, ਇਹਦੇ ਵਿੱਚ ਜਿਹੜੇ ਮੇਰੇ ਭੈਣ ਭਰਾ ਇਹਦੇ ਵਿੱਚ ਦੇਖੋ ਪਤਾ ਕੀ ਹੈ ਜੀ, ਇਹਦੇ ਵਿੱਚ ਤੁਹਾਡਾ ਜਿਹੜਾ ਫੇਸ ਆ, ਤੁਹਾਡਾ ਫੇਸ ਨਹੀਂ ਆਏਗਾ ਇਹਦੇ ਵਿੱਚ। ਇਹਦੇ ਵਿੱਚ ਸਿਰਫ ਤੁਹਾਡੀ ਜਿਹੜੇ ਮਤਲਬ ਹੱਥਾਂ ਦੀ ਮੂਵਮੈਂਟ ਹੋਏਗੀ ਉਹ ਆਏਗੀ, ਕਿਉਂਕਿ ਤੁਸੀਂ ਆਪਣੀ ਹੱਥਾਂ ਨਾਲ ਤੁਸੀਂ ਗੱਡੀ ਦਿਖਾਉਣੀ ਹੈ ਨਾ, ਜਾਂ ਰਿਮੋਟ ਦਿਖਾਉਣਾ ਗੱਡੀ ਦਾ, ਜੋ ਵੀ ਤੁਸੀਂ ਟੋਏ ਲੈ ਕੇ ਆਉਂਗੇ ਉਹ ਤੁਹਾਡਾ ਸ਼ੋਅ ਹੋਣਾ, ਉਹ ਹੱਥਾਂ ਦੀ ਮੂਵਮੈਂਟ ਹੀ ਹੋਣੀ ਆ, ਹੋਰ ਕੋਈ ਵੀ ਉਹਦੇ ਵਿੱਚ ਤੁਹਾਡਾ ਫੇਸ ਵਗੈਰਾ ਨਹੀਂ ਆਏਗਾ। ਸੋ ਇਸ ਕਰਕੇ ਇਹ ਚੈਨਲ ਤੁਹਾਡੇ ਲਈ ਬਹੁਤ ਵਧੀਆ ਵਾ। ਇਹ ਚੈਨਲ ਤੋਂ ਨਾ ਤੁਸੀਂ ਚਾਰ ਪੰਜ ਤਰੀਕੇ ਨਾਲ ਪੈਸੇ ਤੁਸੀਂ ਕਮਾਉਣੇ ਸ਼ੁਰੂ ਕਰ ਦੋਗੇ ਜੀ। ਤੇ ਉਹ ਕਿਹੜੇ ਤਰੀਕੇ ਨੇ ਉਹ ਤੁਹਾਨੂੰ ਮੈਂ ਅੱਗੇ ਜਾ ਕੇ ਦੱਸੂਗਾ। ਪਹਿਲਾਂ ਆਪਾਂ ਕੰਮ ਕਰਦੇ ਹਾਂ ਇਹੀ ਸਿਰਫ YouTube ਦੇ ਉੱਤੇ ਲਈ। ਤੁਸੀਂ ਬਸ ਇਹਨਾਂ ਦਾ ਰਿਵਿਊ ਕਰਨਾ ਵਾ। ਤੁਸੀਂ ਡੇਲੀ ਤੁਸੀਂ ਇੱਕ ਜਾਂ ਦੋ ਵੀਡੀਓ ਪਾਣੀਆਂ ਨੇ। ਤੁਸੀਂ ਛੋਟੇ ਛੋਟੇ ਟੋਇਸ ਤੋਂ ਸ਼ੁਰੂ ਕਰ ਦਿਓ ਤੇ ਆਪਣੇ ਚੈਨਲ ਦਾ ਨਾਮ ਵੀ ਤੁਸੀਂ ਟੋਇਸ ਤੋਂ ਰੱਖਣਾ। ਜਿਵੇਂ ਮੰਨ ਕੇ ਚੱਲੋ ਮੇਰਾ ਸਰੋਏ ਨਾਮ ਆ ਨਾ, ਮੈਂ ਰੱਖ ਲੈਣਾ ਆਪਣੇ YouTube channel ਦਾ ਨਾਮ ਸਰੋਏ ਟੋਇਸ ਟੋਏ, ਠੀਕ ਹੈ ਜੀ। ਜਾਂ ਤੁਸੀਂ ਰੱਖ ਲਓ ਟੋਏ ਸਰੋਏ, ਤੁਸੀਂ ਜੋ ਵੀ ਤੁਹਾਡਾ ਨਾਮ ਆ ਤੁਸੀਂ ਹੈ ਨਾ ਸੀਮਤ ਜਾਂ ਕੋਈ ਵੀ ਆ, ਤੁਸੀਂ ਆਪਣੇ ਨਾਮ ਤੇ ਤੁਸੀਂ ਟੋਏ ਦਾ ਨਾਮ ਰੱਖ ਸਕਦੇ ਹੋ ਤੇ ਤੁਸੀਂ ਆਪਣੇ ਜਿਹੜੇ ਉਹਦੇ ਰਿਵਿਊ ਕਰਨਾ ਵਾ। ਹੁਣ ਆਪਾਂ ਗੱਲ ਕਰਦੇ ਤੁਸੀਂ ਕਿਵੇਂ ਇਹਦੇ ਤੋਂ ਪੈਸੇ ਕਮਾ ਸਕਦੇ ਹੋ। ਦੇਖੋ, ਜਦੋਂ ਟੋਏ ਰਿਵਿਊ ਕਰੋਗੇ ਨਾ ਤੁਸੀਂ, ਨੰਬਰ ਇੱਕ ਤਾਂ ਦੇਖੋ ਤੁਹਾਨੂੰ YouTube ਤੋਂ YouTube ਤੋਂ ਤਾਂ ਤੁਹਾਨੂੰ ਪੈਸਾ ਦੇਖੋ ਜੀ ਆਏਗਾ ਹੀ ਆਏਗਾ, ਇੱਕ ਸੌ ਇੱਕ ਪਰਸੈਂਟ ਆਏਗਾ। ਨੰਬਰ ਦੋ ਫੇਸਬੁੱਕ ਤੋਂ ਵੀ ਪੈਸਾ ਆਏਗਾ। ਨੰਬਰ ਤਿੰਨ ਇੰਸਟਾਗ੍ਰਾਮ ਤੋਂ ਵੀ ਆਏਗਾ। ਆਹ ਤਿੰਨ ਚੀਜ਼ਾਂ ਨੇ ਜਿਹੜੀਆਂ ਇਹਨਾਂ ਤੋਂ ਪੈਸਾ ਤੁਹਾਨੂੰ ਆਏਗਾ ਹੀ ਆਏਗਾ। ਹੁਣ ਚੌਥਾ ਜਿਹੜਾ ਪੈਸਾ ਤੁਹਾਨੂੰ ਕਿੱਥੋਂ ਆਉਣਾ, ਜਿਹੜਾ ਸਾਰਿਆਂ ਨਾਲੋਂ ਵੱਧ ਪੈਸਾ ਆਉਣਾ, ਉਹ ਆਉਣਾ ਐਫੀਲੀਏਟ ਮਾਰਕੀਟਿੰਗ ਦਾ ਆਉਣਾ। ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਨਾ ਵੀ ਤੁਸੀਂ Amazon ਦੇ ਉੱਤੇ ਜਾਓ, Amazon ਦੇ ਉੱਤੇ ਜਾ ਕੇ ਤੁਸੀਂ ਨਾ ਆਪਣਾ ਇੱਕ ਐਫੀਲੀਏਟ ਅਕਾਊਂਟ ਬਣਾ ਲਓ। ਜਦੋਂ ਵੀ ਮੰਨ ਕੇ ਚੱਲੋ ਤੁਸੀਂ ਕੋਈ ਗੱਡੀ ਖਰੀਦੀ ਆ, ਕੋਈ ਵੀ ਤੁਸੀਂ ਗੱਡੀ ਖਰੀਦੀ ਆ ਨਾ, ਜਾਂ ਫਿਰ ਤੁਸੀਂ ਬਾਜ਼ਾਰ ਦੇ ਵਿੱਚੋਂ ਲੈ ਕੇ ਆਏ ਹੋ, ਜਾਂ ਫਿਰ ਤੁਸੀਂ ਆਨਲਾਈਨ ਬਾਏ ਕੀਤੀ ਆ, ਤੁਸੀਂ ਕੀ ਕਰਨਾ, ਉਸ ਗੱਡੀ ਦਾ ਜਿਹੜੀ ਤੁਸੀਂ ਗੱਡੀ ਖਰੀਦੀ ਆ ਉਹ ਤੁਸੀਂ ਉੱਥੇ Amazon ਤੇ ਜਾ ਕੇ ਤੁਸੀਂ ਸਰਚ ਕਰ ਲੈਣੀ ਆ। ਸਰਚ ਕਰਕੇ ਉਹਦਾ ਲਿੰਕ ਚੱਕ ਕੇ ਤੁਸੀਂ ਆਪਣੇ Amazon affiliate account ਦੇ ਵਿੱਚ ਤੁਸੀਂ ਜਾ ਕੇ ਦੇ ਦੇਣਾ। ਮੰਨ ਕੇ ਚੱਲੋ ਮੈਂ ਤੁਹਾਡੀ ਵੀਡੀਓ ਦੇਖੀ ਆ ਜੀ, ਠੀਕ ਹੈ ਜੀ, ਜਿਹੜੀ ਤੁਸੀਂ ਗੱਡੀ ਦਾ ਰਿਵਿਊ ਕੀਤਾ ਵਾ, ਉਹ ਮੈਂ ਗੱਡੀ ਆਪਣੇ ਬੇਟੇ ਵਾਸਤੇ ਲੈਣਾ ਚਾਹੁੰਦਾ ਵਾਂ। ਉਹ ਗੱਡੀ ਦੀ ਕੀਮਤ ਹੈਗੀ ਹੈ ਸੱਤ ਸੌ ਰੁਪਈਆ, ਠੀਕ ਹੈ ਜੀ। ਮੈਂ ਤੁਹਾਡੀ ਵੀਡੀਓ ਦੇਖ ਕੇ ਲੈਣਾ ਚਾਹੁੰਦਾ ਵਾਂ। ਤੁਸੀਂ ਉਹਦਾ ਅਕਾਊਂਟ ਥੱਲੇ ਉਹਦਾ ਲਿੰਕ ਤੁਸੀਂ ਐਫੀਲੀਏਟ ਅਕਾਊਂਟ ਦੇ ਵਿੱਚ ਦਿੱਤਾ ਹੋਇਆ ਵਾ, ਤਾਂ ਮੈਂ ਕੀ ਕਰਾਂਗਾ, ਤੁਹਾਡੀ ਵੀਡੀਓ ਦੇਖ ਕੇ ਤੁਹਾਡੇ ਐਫੀਲੀਏਟ ਮਾਰਕੀਟ ਅਕਾਊਂਟ ਦੇ ਵਿੱਚ ਜਾਏਗਾ, ਉਹਦਾ ਜੋ ਵੀ ਹੋਗਾ ਕਮਿਸ਼ਨ ਦਸ ਤੋਂ ਲੈ ਕੇ ਪੰਦਰਾਂ ਪਰਸੈਂਟ ਹੁੰਦਾ ਵਾ, ਉਹ ਮੈਨੂੰ ਆ ਜਾਏਗਾ। ਯਾਨੀ ਕਿ ਆਪਾਂ ਮੰਨ ਕੇ ਚੱਲੀਏ ਮੈਨੂੰ ਇਹ ਸੌ ਰੁਪਏ ਤੋਂ ਲੈ ਕੇ ਸੌ ਤੋਂ ਲੈ ਕੇ ਦੋ ਸੌ ਰੁਪਈਆ, ਸੌ ਤੋਂ ਲੈ ਕੇ ਦੋ ਸੌ ਰੁਪਈਆ ਉਦਾਹਰਨ ਦੇ ਲਈ ਮੰਨਦੇ ਪਏ ਆ, ਘੱਟ ਵੀ ਹੋ ਸਕਦੇ ਵੱਧ ਵੀ ਹੋ ਸਕਦੇ ਆ। ਸੌ ਤੋਂ ਦੋ ਸੌ ਰੁਪਈਆ ਜਾਂ ਪੰਜਾਹ ਰੁਪਏ, ਪੱਚੀ ਰੁਪਏ, ਜਿੰਨੇ ਵੀ ਹੋਏ ਉਹ ਤੁਹਾਨੂੰ ਮਿਲਣਗੇ, ਕਿਉਂਕਿ ਮੈਂ ਤੁਹਾਡੀ ਵੀਡੀਓ ਦੇਖ ਕੇ ਤੁਹਾਡੇ ਲਿੰਕ ਤੋਂ ਕਾਪੀ ਕਰਕੇ ਮੈਂ ਜੋ ਵੀ ਟੋਏ ਸੀਗਾ ਉਹ ਮੈਂ ਆਪਣੇ ਘਰੇ ਮੰਗਵਾਇਆ ਵਾ, ਉਹਦਾ ਜੋ ਵੀ ਕਮਿਸ਼ਨ ਹੋਏਗਾ ਉਹ ਤੁਹਾਨੂੰ ਮਿਲੇਗਾ। ਮੰਨ ਕੇ ਚੱਲੋ ਤੁਹਾਡੀ ਇੱਕ ਵੀਡੀਓ ਦੇ ਵਿਊ ਆ ਗਏ ਦੋ ਲੱਖ, ਦੋ ਲੱਖ ਵਿਊ ਆ ਗਏ। ਦੋ ਲੱਖ ਵਿਊ ਦੇ ਵਿੱਚੋਂ ਤੁਹਾਡੇ ਚੋਂ ਕਿਸੇ ਨੇ ਆਪਾਂ ਘੱਟੋ ਘੱਟ ਮੰਨ ਕੇ ਚੱਲਦੇ ਵੀ ਪੰਜਾਹ ਹਜ਼ਾਰ, ਪੰਜਾਹ ਹਜ਼ਾਰ ਲੋਕਾਂ ਨੇ ਉਹ ਗੱਡੀ ਖਰੀਦ ਲਈ ਸੱਤ ਸੌ ਰੁਪਏ ਲਈ। ਤਾਂ ਮੰਨ ਕੇ ਚੱਲੋ ਜੇ ਇਹ ਉਹਦੇ ਵਿੱਚੋਂ ਤੁਹਾਨੂੰ ਸੌ ਰੁਪਿਆ ਵੀ ਮਿਲਦਾ ਵਾ, ਤਾਂ ਸੌ ਰੁਪਏ ਨੂੰ ਦੇਖ ਲਓ ਤੁਸੀਂ ਪੰਜਾਹ ਨਾਲ ਗੁਣਾ ਕਰ ਲਓ ਕਿੰਨੇ ਪੈਸੇ ਹੋ ਗਏ।
ਦਸ, ਪੰਦਰਾਂ, ਵੀਹ ਹਜ਼ਾਰ ਰੁਪਇਆ ਤਾਂ ਮੈਨੂੰ ਲੱਗਦਾ ਨਾਰਮਲੀ ਹੋ ਗਿਆ ਹੋਣਾ ਹਨਾ ਜੀ, ਇਹ ਐਸਟੀਮੇਟ ਜਿਵੇਂ ਲਾਇਆ ਵਾ। ਤਾਂ ਦੇਖ ਲਓ, ਉਹਦਾ ਵੀ ਵੀਹ ਪੱਚੀ ਹਜ਼ਾਰ ਰੁਪਇਆ ਤੁਸੀਂ ਸਿਰਫ ਇਹਦੇ ਤੋਂ ਵੀ ਕਮਾ ਰਹੇ ਹੋ, ਠੀਕ ਹੈ ਜੀ। ਇਹ ਤੁਹਾਨੂੰ ਲਾਈਫ ਟਾਈਮ ਤੱਕ ਤੁਹਾਨੂੰ ਪੈਸਾ ਮਿਲੇਗਾ, ਲਾਈਫ ਟਾਈਮ ਤੱਕ। ਉਸ ਤੋਂ ਬਾਅਦ YouTube, Facebook, Instagram, ਤਿੰਨ ਟੌਪਿਕ ਇਹ ਹੋ ਗਏ। ਜੇ ਆਪਾਂ ਉਹਨਾਂ ਦੀ ਚੀਜ਼ ਕਰੀਏ, ਆਪਾਂ ਗੱਲ ਕਰੀਏ YouTube ਤੋਂ ਵੀ, ਤੁਸੀਂ ਮੰਨ ਕੇ ਚੱਲੋ ਤਿੰਨਾਂ ਦਾ ਮੰਨ ਕੇ ਚੱਲੋ ਤੁਹਾਡਾ ਪੰਜਾਹ ਹਜ਼ਾਰ ਰੁਪਇਆ ਵੀ ਤੁਹਾਡਾ ਆ ਗਿਆ, ਤਾਂ ਪੱਚੀ ਹਜ਼ਾਰ ਰੁਪਇਆ ਮੰਨ ਕੇ ਚੱਲੋ ਐਫੀਲੀਏਟ ਅਕਾਊਂਟ ਤੋਂ ਆ ਗਿਆ। ਤੁਹਾਡਾ ਕਿੰਨੇ ਪੈਸੇ ਹੋ ਗਏ? ਪਚੱਤਰ ਹਜ਼ਾਰ ਰੁਪਇਆ। ਪਚੱਤਰ ਹਜ਼ਾਰ ਰੁਪਇਆ ਤੁਸੀਂ ਮਹੀਨੇ ਦਾ ਬੜੇ ਆਰਾਮ ਨਾਲ ਕਮਾ ਲਿਆ। ਕੀਤਾ ਕੀ ਆ? ਕੁਝ ਵੀ ਨਹੀਂ ਕੀਤਾ ਹੈਗਾ, ਸਿਰਫ ਇੱਕ ਟੋਏ ਲਿਆਂਦਾ ਸੀਗਾ ਛੋਟਾ ਜਿਹਾ, ਉਹਦੀ ਤੁਸੀਂ ਵੀਡੀਓ ਪਾਈ ਆ। ਤੇ ਜਿਹੜੀ ਟੋਏ ਵਾਲੀ ਵੀਡੀਓ ਨੇ ਨਾ ਜੀ, ਇਹ ਸਾਰਿਆਂ ਨਾਲੋਂ ਵੱਧ ਦੇਖੀ ਜਾਂਦੀ ਆ, ਟੋਏ ਵਾਲੀ ਵੀਡੀਓ ਜਿੰਨੀਆਂ ਹੁੰਦੀਆਂ ਨੇ ਇਹ, ਕਿਉਂਕਿ ਇਹ ਬੱਚੇ ਨੇ ਜਿਹੜੇ ਛੋਟੇ ਛੋਟੇ ਬੱਚੇ ਨੇ, ਇਸ ਵੀਡੀਓ ਨੂੰ ਬਹੁਤ ਜ਼ਿਆਦਾ ਦੇਖਦੇ ਨੇ। ਤੇ ਉਹ ਬੱਚੇ ਦਾ ਮੰਨ ਕੇ ਚੱਲੋ ਹੁਣ ਤੁਹਾਡੀ ਵੀਡੀਓ ਪਾਈ ਹੈ ਟੋਏ ਦੀ, ਮੇਰਾ ਬੇਟਾ ਤੁਹਾਡੀ ਵੀਡੀਓ ਦੇਖਦਾ ਪਿਆ ਵਾ, ਤਾਂ ਮੇਰਾ ਬੇਟਾ ਨਾ ਇਹ ਟੋਏ ਲੈਣ ਦੀ ਜਿੱਦ ਕਰੇਗਾ, ਉਹਨੇ ਰੋਈ ਜਾਣਾ, ਰੋਈ ਜਾਣਾ। ਮੈਨੂੰ ਇਹ ਹੁੰਦਾ ਵੀ ਚੱਲ ਯਾਰ ਚਾਰ ਪੰਜ ਸੌ ਰੁਪਏ ਦੀ ਚੀਜ਼ ਆ, ਮੈਂ ਆਪਣੇ ਬੇਟੇ ਨੂੰ ਦਵਾ ਦੇਣਾ, ਕੁਝ ਨਹੀਂ ਹੁੰਦਾ। ਤਾਂ ਮੈਂ ਵੀ ਉਹੀ ਚੀਜ਼ ਬਾਏ ਕਰ ਲੈਣਾ ਹੁੰਦਾ ਵਾ। ਸੱਤ ਸੌ ਰੁਪਏ 'ਚ ਜਿਹੜਾ ਬੰਦਾ ਜਾਂਦਾ ਉਹਦਾ ਕੁਝ ਨਹੀਂ ਜਾਂਦਾ ਹੈਗਾ, ਤੁਹਾਡੀ ਚਾਂਦੀ ਬਣ ਜਾਣੀ ਆ। ਸੋ ਇਸ ਕਰਕੇ ਮੈਂ ਕਹਿੰਦਾ ਤੁਸੀਂ ਇਸ ਚੀਜ਼ ਦੇ ਉੱਤੇ ਤੁਸੀਂ ਕੰਮ ਕਰ ਸਕਦੇ ਹੋ, ਬਹੁਤ ਵਧੀਆ ਟ੍ਰੈਂਡਿੰਗ ਟੌਪਿਕ ਹੈ ਇਹ। ਜੇ ਤੁਸੀਂ ਇਸ ਟੌਪਿਕ ਤੇ ਤੁਸੀਂ ਕੰਮ ਕਰਨਾ ਚਾਹੁੰਦੇ ਹੋ ਨਾ, ਤਾਂ ਪਹਿਲਾਂ ਜਾ ਕੇ ਨਾ ਤੁਸੀਂ YouTube ਦੇ ਉੱਤੇ ਜਾ ਕੇ ਸਰਚ ਕਰੋ ਟੋਏ ਰਿਵਿਊ, ਤਾਂ ਉਹਨਾਂ ਦੀ ਜਾ ਕੇ ਨਾ ਤੁਹਾਨੂੰ ਵੀਡੀਓ ਆ ਜਾਣੀ ਆ ਬਹੁਤ ਸਾਰੇ। ਤੁਸੀਂ ਉਹਨਾਂ ਦੇ ਨਾਲ ਵੀਡੀਓ ਦੇਖ ਲਓ ਤਿੰਨ ਚਾਰ ਵਾਰ ਜਾ ਕੇ ਵੀ ਉਹ ਰਿਵਿਊ ਕਿੱਦਾਂ ਕਰਦੇ ਆ। ਅਗਰ ਤੁਸੀਂ ਕਹਿੰਦੇ ਹੋ ਕਿ ਮੈਂ ਇੱਕ ਵੀਡੀਓ ਬਣਾ ਕੇ ਤੁਹਾਡੇ ਵਾਸਤੇ ਲੈ ਕੇ ਆ ਜਾਂ ਵੀ ਟੋਏ ਰਿਵਿਊ ਕਿੱਦਾਂ ਕਰੀਦਾ, ਤਾਂ ਪਲੀਜ਼ ਇਸ ਵੀਡੀਓ ਦੇ ਥੱਲੇ ਵੱਧ ਤੋਂ ਵੱਧ ਕਮੈਂਟ ਕਰ ਦਿਓ, ਫਿਰ ਮੈਂ ਵੀ ਨਾ ਇੱਕ ਟੋਏ ਰਿਵਿਊ ਦੀ ਤੁਹਾਡੇ ਵਾਸਤੇ ਵੀਡੀਓ ਬਣਾ ਕੇ ਲੈ ਕੇ ਆ ਜਾਵਾਂਗਾ ਵੀ ਤੁਸੀਂ ਟੋਏ ਰਿਵਿਊ ਕਿਵੇਂ ਕਰਨਾ ਵਾ ਜੀ। ਨਾਲੇ ਇੱਕ ਗੱਲ ਹੋਰ ਜੀ, ਜਿਹੜੀ ਆਹ ਵੀਡੀਓ ਆ ਨਾ ਜੀ, ਆਹ ਵੀਡੀਓ ਨੇ ਜਿਹੜੀ ਸਿਰਫ ਆਪਣੇ ਹਿੰਦੁਸਤਾਨ ਦੇ ਵਿੱਚ ਨਹੀਂ ਦੇਖੀ ਜਾਂਦੀ, ਇਹ ਵੀਡੀਓ ਪੂਰੇ ਵਰਲਡ ਵਾਈਡ ਵਰਲਡ ਦੇ ਵਿੱਚ ਦੇਖੀ ਜਾਂਦੀਆਂ ਨੇ, ਵਰਲਡ ਦੇ ਵਿੱਚ ਦੇਖੀ ਜਾਂਦੀਆਂ, ਕਿਉਂਕਿ ਜਿਹੜੇ ਗੋਰਿਆਂ ਦੇ ਬੱਚੇ ਨੇ ਨਾ ਛੋਟੇ ਛੋਟੇ, ਉਹ ਟੋਏ ਦੀ ਵੀਡੀਓ ਬਹੁਤ ਹੀ ਜ਼ਿਆਦਾ, ਬਹੁਤ ਹੀ ਜ਼ਿਆਦਾ ਦੇਖਦੇ ਨੇ ਤੇ ਉਹ ਇਹਨਾਂ ਨੂੰ ਬਾਏ ਕਰਕੇ ਤਾਂ ਉਹ ਮਤਲਬ ਵੀ ਐਕਟੀਵਿਟੀ ਵੀ ਕਰਦੇ ਆ। ਉਹ ਤੁਸੀਂ ਦੇਖਿਓ, ਉਹਨਾਂ ਦੀ ਵੀਡੀਓ ਦੇਖਿਓ, ਗੋਰਿਆਂ ਦੇ ਬੱਚੇ ਐਕਟੀਵਿਟੀ ਕਰਨ ਲੱਗੇ ਰਹਿੰਦੇ ਆ। ਸੋ ਇਸ ਕਰਕੇ ਇਸ ਚੈਨਲ ਦੇ ਵਿੱਚ ਕਮਾਈ ਬਹੁਤ ਜ਼ਿਆਦਾ ਵਾ, ਕਿਉਂਕਿ ਜਿਹਦੀ ਤੁਹਾਡੀ ਵੀਡੀਓ ਬਾਹਰਲੇ ਦੇਸ਼ਾਂ ਦੇ ਵਿੱਚ ਦੇਖੀ ਜਾਏਗੀ, ਉਹਦੇ ਤੇ ਤੁਹਾਨੂੰ ਪੈਸਾ ਸਾਰਿਆਂ ਨਾਲੋਂ ਜ਼ਿਆਦਾ ਮਿਲੇਗਾ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ, ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਨੂੰ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਤੁਸੀਂ ਮੈਨੂੰ ਕਮੈਂਟ ਕਰਕੇ ਵੀ ਆਪਣਾ ਸਵਾਲ ਮੈਨੂੰ ਪੁੱਛ ਸਕਦੇ ਹੋ ਜੀ। ਸੋ ਦੋਸਤੋ, ਮਿਲਦੇ ਹਾਂ ਕੱਲ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।